ਸਵਾਗਤ ਹੈ ਜੀ Gurvinder family vlog ਵਿੱਚ ਤੁਹਾਡਾ। ਤੇ ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਦੱਸਾਂਗੇ ਤੁਹਾਡੀ ਸਲਵਾਰ ਸਾਈਡ ਨੂੰ ਕਿਉਂ ਜਾਂਦੀ ਹੈ, ਤੁਹਾਡੀ ਸਲਵਾਰ ਦਾ ਪੌਂਚਾ ਘੁੰਮਦਾ ਕਾਹਤੋਂ ਆ ਤੇ ਤੁਹਾਡੀ ਸਲਵਾਰ ਦੇ ਪੌਂਚੇ 'ਚ ਇੱਥੇ ਜਿਹੜੀ ਆਪਣੀ ਆਸਣ ਵਾਲੀ ਸਿਲਾਈ ਹੈ ਇੱਥੇ ਝੋਲ ਕਿਉਂ ਪੈਂਦਾ। ਇਹ ਸਾਰੀਆਂ ਪ੍ਰੋਬਲਮਾਂ ਤੁਹਾਨੂੰ ਆਪਾਂ ਹੱਲ ਦੱਸਾਂਗੇ, ਪੌਂਚੇ ਦੀ ਸਿਲਾਈ ਆਪਾਂ ਕਿਸ ਤਰੀਕੇ ਨਾਲ ਲਾਉਣੀ ਆ। ਠੀਕ ਹੈ ਜੀ, ਦੇਖੋ ਇਹ ਆਪਣਾ ਪੌਂਚਾ ਬਣਿਆ ਹੋਇਆ ਤੇ ਜਿਹੜੀਆਂ ਪੌਂਚੇ ਵਾਲੀਆਂ ਆਹ ਵਾਲੀਆਂ ਸਿਲਾਈਆਂ ਹੁੰਦੀਆਂ, ਆਹ ਵਾਲੀਆਂ ਸਿਲਾਈਆਂ ਜਿਹੜੀਆਂ, ਇਹ ਦੇਖੋ ਇੱਧਰ ਪੌਂਚੇ ਵਾਲੀ ਸਿਲਾਈ ਹੈ, ਇੱਧਰ ਪੌਂਚੇ ਵਾਲੀ ਸਿਲਾਈ ਹੈ। ਠੀਕ ਹੈ ਜੀ, ਇਹ ਗੋਡੇ ਵਾਲੀ ਸਿਲਾਈ ਜਿਹੜੀ ਹੋ ਗਈ। ਇਹ ਭੈਣਾਂ ਕੀ ਕਰਦੀਆਂ, ਵੈਸੇ ਹੀ ਇਸ ਤਰੀਕੇ ਨਾਲ ਕਰਕੇ ਤੇ ਸਿਲਾਈ ਲਾ ਦਿੰਦੀਆਂ। ਠੀਕ ਹੈ ਜੀ, ਇਹ ਆਪਾਂ ਇਸ ਤਰੀਕੇ ਨਾਲ ਸਿਲਾਈ ਨਹੀਂ ਲਾਉਣੀ। ਦੇਖੋ ਆਹ ਵਾਲੀਆਂ ਸਿਲਾਈਆਂ ਨਾਲ ਸਿਲਾਈਆਂ ਆਪਾਂ ਮੈਚ ਕਰਨੀਆਂ ਇਸ ਤਰੀਕੇ ਨਾਲ। ਠੀਕ ਹੈ ਜੀ, ਤੇ ਇਸ ਤੋਂ ਬਾਅਦ ਤੁਸੀਂ ਕੀ ਕਰਨਾ, ਤੁਹਾਡਾ ਜਿੰਨਾ ਪੌਂਚਾ ਤਿਆਰ ਆ ਉੱਥੇ ਤੁਸੀਂ ਨਿਸ਼ਾਨ ਲਾ ਲੈਣਾ। ਦੇਖੋ ਆਪਣਾ ਪੌਂਚਾ 6.5 ਤਿਆਰ ਹੈ। ਇਸ ਤੋਂ ਬਾਅਦ ਆਪਾਂ 7.5 ਤੇ ਨਿਸ਼ਾਨ ਲਾਵਾਂਗੇ ਇੱਕ। ਠੀਕ ਹੈ ਜੀ, ਤੇ ਜੇ ਤੁਸੀਂ ਜ਼ਿਆਦਾ ਇਹ ਤੋਂ ਤਿੱਖੀ ਬਣਾਉਣੀ ਤਾਂ ਤੁਸੀਂ 7.5 ਦਾ 8 ਇੰਚ ਦਾ ਵੀ ਨਿਸ਼ਾਨ ਲਾ ਸਕਦੇ ਆ, ਨਹੀਂ ਇਹ ਤੁਹਾਡਾ 1 ਇੰਚ ਵੱਧ ਨਿਸ਼ਾਨ ਲੱਗ ਗਿਆ ਇਸ ਤਰੀਕੇ ਨਾਲ। ਠੀਕ ਹੈ ਜੀ, ਇਹ ਤੁਹਾਡੀ ਸ਼ੇਪ ਇਸ ਤਰੀਕੇ ਨਾਲ ਆਊਗੀ। ਜੇ ਤੁਸੀਂ ਜ਼ਿਆਦਾ ਇਸ ਤਰੀਕੇ ਨਾਲ ਕਰਦੇ ਸ਼ੇਪ ਬਣਾਉਂਦੇ ਆ ਤਾਂ ਵੀ ਤੁਹਾਡੀ ਸਲਵਾਰ ਦੇ ਵਿੱਚ ਆਹ ਤੇ ਤਿਕੋਣੀ ਜਿਹੀ ਨਿਕਲੀ ਆਉਂਦੀ ਪੌਂਚੇ ਦੀ ਤੇ ਜਿਹੜੀ ਸਿਲਾਈ ਨਹੀਂ ਸਹੀ ਲੱਗਦੀ ਇਹ। ਤੇ ਜੇ ਤੁਸੀਂ ਇਸ ਤਰੀਕੇ ਨਾਲ ਸਿਲਾਈ ਲਾਉਣੀ ਆ, ਇੱਧਰ ਨੂੰ ਸਿਲਾਈ ਲਾਉਣੀ ਆ ਤੇ ਤੁਹਾਡੇ ਇੱਥੇ ਡੂੰਘਾਈ ਜਿਹੀ ਪੈ ਜਾਂਦੀ ਹੈ। ਠੀਕ ਹੈ ਜੀ, ਤੁਸੀਂ ਬਸ 1 ਇੰਚ ਵੱਧ ਲਾਉਣੀ ਹੈ ਜੇ 6.5 ਤੇ 7.5। ਠੀਕ ਹੈ ਜੀ, ਤੇ ਇੱਥੇ ਆਪਾਂ ਲਾ ਦਿਆਂਗੇ ਇੱਕ ਸਿਲਾਈ। ਸਭ ਤੋਂ ਪਹਿਲਾਂ ਆਪਾਂ ਡਬਲ ਸਿਲਾਈ ਕਰਨੀ ਹੈ। ਜਦੋਂ ਵੀ ਆਪਾਂ ਸਿਲਾਈ ਲਾਉਣੀ ਸਟਾਰਟ ਕਰਨੀ, ਡਬਲ ਸਿਲਾਈ ਜ਼ਰੂਰ ਕਰਨੀ ਤੁਸੀਂ। ਜਿਵੇਂ ਸਿਲਾਈ ਆਪਣੀ ਸਟਾਰਟਿੰਗ 'ਚ ਆ ਉਸ ਤਰੀਕੇ ਨਾਲ ਸਾਰੀ ਸਿਲਾਈ ਆਊਗੀ। ਇਹ ਨਾ ਹੋਵੇ ਆਪਾਂ ਇੱਥੋਂ ਅੱਧਾ ਕੁ ਇੰਚ ਦੀ ਸਿਲਾਈ ਰੱਖਤੀ ਆ ਤੇ ਇੱਥੋਂ ਤੁਸੀਂ ਜ਼ਿਆਦਾ 1.5 ਇੰਚ ਦੀ ਕਰਦੇ ਹੋ ਤੇ ਇੱਥੇ ਆਪਣੇ ਝੋਲ ਪਊਗਾ ਸਲਵਾਰ ਦੇ ਵਿੱਚ। ਠੀਕ ਹੈ ਜੀ, ਇਸ ਤਰੀਕੇ ਨਾਲ ਹੀ ਆਪਣੀ ਸਿਲਾਈ ਆਊਗੀ ਜਿਵੇਂ ਆਪਾਂ ਸਟਾਰਟਿੰਗ ਤੋਂ ਸਿਲਾਈ ਕੀਤੀ ਆ। ਜਿਹੜੀ ਤੁਸੀਂ ਇਹ ਸਿਲਾਈ ਲਾਉਣੀ ਆ, ਖਿੱਚ ਖਿੱਚ ਕੇ ਸਿਲਾਈ ਲਾਉਣੀ ਆ ਕੱਪੜੇ ਨੂੰ, ਵੀ ਜਿਹੜਾ ਤੁਸੀਂ ਆਪੇ ਬਾਅਦ ਚ ਐਂ ਖਿੱਚੋ ਕੱਪੜਾ ਤੇ ਤੁਹਾਡਾ ਆਹ ਸਿਉਣਾ ਜਿਹੜੀ ਉਧੜਨ ਨਾ। ਕਈ ਵਾਰ ਕੀ ਹੁੰਦਾ ਭੈਣਾਂ ਵੈਸੇ ਢਿੱਲੀ ਸਿਲਾਈ ਲਾ ਦਿੰਦੀਆਂ ਤੇ ਇਸ ਤਰੀਕੇ ਜੋ ਹੁੰਦਾ ਤੇ ਸਿਉਣਾ ਉਧੜ ਜਾਂਦੀਆਂ ਇਹ। ਤੇ ਇਸ ਤੋਂ ਬਾਅਦ ਜਿਹੜੀ ਤੁਹਾਡੀ ਆਸਣ ਵਾਲੀ ਸਿਲਾਈ ਹੁੰਦੀ ਆ ਆਹ, ਠੀਕ ਹੈ ਜੀ, ਛੋਟੀ ਸਿਲਾਈ ਹੁੰਦੀ ਜਿਹੜੀ ਆਪਣੀ ਆਸਣ ਵਾਲੀ ਸੈਂਟਰ ਵਾਲੀ ਸਿਲਾਈ, ਇਹਨੂੰ ਤੁਸੀਂ ਜ਼ਰੂਰ ਆਪਸ ਵਿੱਚ ਮੈਚ ਕਰਨਾ ਇਸ ਤਰੀਕੇ ਨਾਲ। ਤੇ ਇੱਥੋਂ ਤੁਸੀਂ ਇਸ ਤਰੀਕੇ ਨਾਲ ਫੜ ਲੈਣਾ ਸਲਵਾਰ ਨੂੰ। ਤੇ ਦੂਸਰੀ ਸਾਈਡ ਵੀ ਆਪਾਂ ਇਸ ਤਰੀਕੇ ਨਾਲ ਹੀ ਸਿਲਾਈ ਲਾਵਾਂਗੇ।
6.5 ਤੇ ਇੱਥੋਂ ਆ ਗਿਆ 7.5। ਇਸ ਤਰੀਕੇ ਨਾਲ ਆਪਣੀ ਸਿਲਾਈ ਲੱਗ ਗਈ। ਲਓ ਜੀ, ਆਪਣੇ ਪੌਂਚੇ ਵਾਲੀ ਸਿਲਾਈ ਲੱਗ ਗਈ। ਆਪਣੇ ਪੌਂਚੇ ਦੀ ਜਿਹੜੀ ਸ਼ੇਪ ਹੈ ਇਸ ਤਰੀਕੇ ਨਾਲ ਬਣੂਗੀ, ਤੁਸੀਂ ਦੇਖ ਸਕਦੇ ਹੋ। ਨਾ ਤਾਂ ਇੱਥੇ ਆਪਣੇ ਕੋਈ ਝੋਲ ਪਿਆ, ਠੀਕ ਹੈ ਜੀ, ਨਾ ਹੀ ਆਪਣੀ ਆਹ ਵਾਲੀ ਤਕੋਣੀ ਜਿਹੀ ਨਿਕਲੀ ਹੈ ਤੇ ਕਿੰਨੀ ਸੋਹਣੀ ਸ਼ੇਪ ਬਣੀ ਹੈ ਆਪਣੀ ਸਲਵਾਰ ਦੀ, ਤੁਸੀਂ ਦੇਖ ਸਕਦੇ ਹੋ। ਦੇਖੋ, ਠੀਕ ਹੈ ਜੀ, ਜੇ ਆਪਾਂ ਇਸ ਤਰੀਕੇ ਨਾਲ ਖਿੱਚਾਂਗੇ ਤੇ ਜਿਹੜੇ ਵੀ ਆਪਣੀ ਸਿਲਾਈ ਹੈਗੀ ਉਧੜਦੀ ਨਹੀਂ, ਸੇਮ ਇਸ ਤਰੀਕੇ ਨਾਲ ਸਿਲਾਈ ਰਹੂਗੀ। ਤੇ ਜਿਹੜੇ ਆਪਾਂ ਆਹ ਵਾਲੇ ਸਿਉਣ ਨਾਲ ਸਿਉਣ ਮਿਲਾਉਣੇ ਆ ਨਾ, ਇਹ ਵਾਲਾ ਜਿਹੜਾ ਆਪਣਾ ਸੈਂਟਰ ਹੁੰਦਾ, ਦੇਖੋ ਬਿਲਕੁਲ ਆਹ ਵਾਲਾ ਜਿਹੜਾ ਪੌਂਚੇ ਦਾ ਸੈਂਟਰ ਕਰਦੇ ਹਾਂ ਆਪਾਂ ਗੋਡਿਆਂ ਦਾ, ਤੇ ਬਿਲਕੁਲ ਸੈਂਟਰ 'ਚ ਆਇਆ। ਜੇ ਆਪਾਂ ਇਹ ਅੰਦਾਜ਼ੇ ਨਾਲ ਸਿਲਾਈ ਲਾ, ਜਿਹੜਾ ਆਪਣਾ ਸੈਂਟਰ ਆ ਇੱਧਰ ਉੱਧਰ ਹੋ ਜਾਂਦਾ, ਤੇ ਕਿਉਂ ਜਿਹੜਾ ਆਪਣਾ ਵਲ ਪਾਇਆ ਹੁੰਦਾ ਪੌਂਚੇ ਦਾ, ਉੱਪਰਲਾ ਵਲ ਇਹ ਸੈਂਟਰ ਦੇ ਹਿਸਾਬ ਨਾਲ ਪਾਇਆ। ਦੇਖੋ, ਤੁਸੀਂ ਦੇਖੋ, ਸੈਂਟਰ ਦੇ ਹਿਸਾਬ ਨਾਲ ਬਿਲਕੁਲ ਵਲ ਪਾਇਆ ਆਪਣਾ ਇਹ। ਤੇ ਠੀਕ ਹੈ ਜੀ, ਇਹ ਵਲ ਆਪਣਾ ਬਿਲਕੁਲ ਸੈਂਟਰ ਦੇ ਹਿਸਾਬ ਨਾਲ ਪਾਇਆ। ਜੇ ਆਪਣੇ ਵਲ ਸੈਂਟਰ ਦੇ ਹਿਸਾਬ ਨਾਲ ਸਹੀ ਆ ਤੇ ਆਪਣੀ ਸਲਵਾਰ ਦੀ ਜਿਹੜੀ ਸਿਲਾਈ ਇੱਥੋਂ ਪੌਂਚੇ ਲਾਉਣੀ, ਉਹ ਵੀ ਆਪਾਂ ਸਹੀ ਲਾਉਣੀ ਪਊਗੀ। ਠੀਕ ਹੈ ਜੀ, ਇਹਦੇ ਨਾਲ ਹੀ ਆਪਣਾ ਸੈਂਟਰ ਸਹੀ ਆਊਗਾ। ਅਗਰ ਆਪਾਂ ਪੌਂਚੇ ਦੀ ਸਿਲਾਈ ਇੱਧਰ ਉੱਧਰ ਲਾਤੀ ਤਾਂ ਆਪਣਾ ਸੈਂਟਰ ਜਿਹੜਾ ਹੈਗਾ ਖਰਾਬ ਹੋ ਜਾਊਗਾ। ਤੇ ਇਹਦੇ ਨਾਲ ਹੀ ਆਪਣੀ ਸਲਵਾਰ ਦੀ ਵਧੀਆ ਸ਼ੇਪ ਬਣਦੀ ਆ, ਕਿਉਂਕਿ ਸਲਵਾਰ ਜਿਹੜੀ ਆਪਾਂ ਬਣਾਉਣੀ ਆ, ਇਹ ਆਪਣੇ ਪੌਂਚਿਆਂ ਤੋਂ ਹੀ ਜੱਜ ਕੀਤੀ ਜਾਂਦੀ ਵੀ ਸਹੀ ਹੈ ਕਿ ਗਲਤ ਹੈ। ਜੇ ਆਪਣੀ ਆਹ ਵਾਲੀ ਸਿਲਾਈ ਵਧੀਆ ਤੇ ਆਪਣੀ ਸਲਵਾਰ ਦੀ ਜਿਹੜੀ ਸ਼ੇਪ ਹੈ ਬੈਕ ਤੋਂ ਬਹੁਤ ਵਧੀਆ ਆਊਗੀ। ਤੇ ਛੋਟੀ ਜਿਹੀ ਵੀਡੀਓ ਸੀ, ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਕਮੈਂਟ ਕਰੋ। ਮਿਲਦੇ ਹਾਂ ਨੈਕਸਟ ਵੀਡੀਓ ਵਿੱਚ। ਬਾਏ ਬਾਏ, ਰੱਬ ਰਾਖਾ।